ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਸੋ ਨਿਰਭੈ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ
ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ।
ਵਾਲਮੀਕ ਸ਼ਕਤੀ
ਅਮਰ ਹੈ। ਵਾਲਮੀਕ ਸ਼ਕਤੀ
ਅਮਰ ਹੈ। ਜੈ ਜੈ ਭੀਮ।
ਜੈ ਸੰਵਿਧਾਨ।
ਬਾਬਾ ਤੇਰੀ ਸੋਚ ਤੇ। ਵਾਲਮੀਕ ਸ਼ਕਤੀ
ਅਮਰ ਹੈ। ਸ਼ਕਤੀ
ਅਮਰ ਹੈ। ਵਾਲਮੀਕ
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ। ਅੱਜ ਜੋ ਵੀਰ ਮਨਜਿੰਦਰ ਸਿੰਘ ਨੂੰ ਅਸੀਂ ਸ਼ਹਿਰੀ ਵਾਈਸ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਹਾਂ ਔਰ ਆਬਾਦੀ ਖਾਲਸਾ ਨਗਰ ਦੇ ਵਿੱਚ ਅਸੀਂ ਵੀਰ ਨੂੰ ਅਹੁਦਾ ਦੇ ਕੇ ਜਾ ਰਹੇ ਹਾਂ। ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਸਰਪ੍ਰਸਤ ਬਾਬਾ ਲਾਡੀ ਨਾਥ, ਮੇਰੇ ਨਾਲ ਖੜ੍ਹੇ ਸੋਨੂ ਬਾਬਾ ਜੀ, ਜੋ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਮੁੱਖ ਸੰਚਾਲਕ, ਰਣਜੀਤ ਸਿੰਘ ਚੌਧਰੀ ਰਾਸ਼ਟਰੀ ਚੇਅਰਮੈਨ ਔਰ ਵੱਖਰੇ ਵੱਖਰੇ ਅਹੁਦੇਦਾਰ ਬੰਦੇ ਜੋ ਮੇਰੇ ਨਾਲ, ਮੇਰੇ ਸਾਥੀ, ਮੇਰੀਆਂ ਸੱਜੀਆਂ ਬਾਹਾਂ ਮੇਰੇ ਨਾਲ ਖੜ੍ਹੇ ਨੇ। ਤੁਹਾਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ, ਅਸੀਂ ਉਹ ਛੇਵੇਂ ਦਰਿਆ ਨੂੰ ਖਤਮ ਕਰਨ ਵਾਸਤੇ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਵੱਖ-ਵੱਖ ਪਿੰਡਾਂ ਵਿੱਚ ਜੋ ਮੀਟਿੰਗਾਂ ਕਰਦੇ ਪਏ ਹਾਂ। ਅਸੀਂ ਅੱਜ ਮਨਜਿੰਦਰ ਸਿੰਘ ਨੂੰ ਵੀ ਇਹੀ ਦੱਸ ਕੇ ਜਾ ਰਹੇ ਹਾਂ, ਆਪਣੇ ਸੰਵਿਧਾਨ ਵਾਸਤੇ ਆਪਣੀਆਂ ਗੱਲਾਂ ਦੱਸ ਕੇ ਜਾ ਰਹੇ ਹਾਂ ਵੀ ਜੋ ਨਸ਼ਿਆਂ ਵਿਰੁੱਧ ਆਪਾਂ ਜੰਗ ਜਾਰੀ ਕੀਤਾ ਹੈ। ਇਹ ਵੀਰ ਦਾ ਵੀ ਕਹਿਣਾ ਹੈ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਸ਼ਿਆਂ ਖਿਲਾਫ ਖੜ੍ਹਾਂਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮਨਜਿੰਦਰ ਸਿੰਘ ਨਾਮ ਮੇਰਾ, ਚੇਅਰਮੈਨ ਦਾ ਬਾਬਾ ਜੀ ਨੇ ਅਹੁਦਾ ਦਿੱਤਾ। ਜਿਹੜਾ ਬਾਬਾ ਜੀ ਨੇ ਅਹੁਦਾ ਦਿੱਤਾ, ਮੈਂ ਆਪਣੀ ਇਮਾਨਦਾਰੀ ਨਾਲ ਨਿਭਾਵਾਂਗਾ। Thank you, ਧੰਨਵਾਦ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਅਸੀਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਦੇ ਸਰਪ੍ਰਸਤ ਬਾਬਾ ਲਾਡੀ ਨਾਥ ਜੀ ਵੱਲੋਂ ਆਪਣੇ ਵੀਰ ਮਨਜਿੰਦਰ ਸਿੰਘ ਨੂੰ ਵਾਈਸ ਸ਼ਹਿਰੀ ਚੇਅਰਮੈਨ ਦਾ ਅਹੁਦਾ ਲਾ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੀਰ ਆਪਣਾ ਅਹੁਦਾ ਇਮਾਨਦਾਰੀ ਅਤੇ ਸੱਚੇ ਦਿਲੋਂ ਨਿਭਾਵੇ। ਹਰ ਹਰ ਵਾਲਮੀਕ, ਜੈ ਵਾਲਮੀਕ।
ਮੇਰਾ ਨਾਮ ਸੋਨੂ ਬਾਬਾ ਵੇਰਕਾ, ਮੁੱਖ ਸੰਚਾਲਕ ਸੇਵਾਦਾਰ।
ਜੀ, ਮੇਰਾ ਨਾਮ ਰਜੇਸ਼ ਕੁਮਾਰ ਜੱਸੀ ਹੈ ਤੇ ਕੌਮੀ ਚੇਅਰਮੈਨ ਨਾਲ ਅੱਜ ਸੁਲਤਾਨ ਪਿੰਡ 'ਚ ਛੋਟਾ ਵੀਰ ਮਨੀ ਨੂੰ ਆਪਾਂ ਚੇਅਰਮੈਨ ਦਾ ਅਹੁਦਾ ਲਾ ਕੇ ਜਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਵੀ ਆਪਣੇ ਅਹੁਦਿਆਂ ਤੇ ਪੂਰਾ ਖੜੇ ਹੋਣਗੇ। ਜਿਹੜਾ ਸੁਲਤਾਨ ਪਿੰਡ ਛੇਵਾਂ ਦਰਿਆ ਚੱਲਦਾ ਪਿਆ ਜਿਹੜਾ ਨਸ਼ੇ ਵਿਰੁੱਧ, ਤੇ ਸਾਨੂੰ ਪੂਰਾ ਭਰੋਸਾ ਦਵਾਇਆ ਗਿਆ ਮਨੀ ਵੱਲੋਂ ਵੀ ਜਿਹੜਾ ਨਸ਼ਾ ਇੱਥੇ ਚੱਲਦਾ ਪਿਆ ਨੇ ਉਹ ਬੰਦ ਕਰਾਉਣ ਦੇ, ਸਾਡਾ ਸਾਥ ਦੇਣ ਦੇ। ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨਾਲ ਬੇਨਤੀ ਕਰਦੇ ਹਾਂ, ਜਿਹੜੇ ਹੋਰ ਨਸ਼ੇ ਕਰਦੇ ਰਹਿੰਦੇ ਨੇ ਇੱਥੇ, ਉਹ ਵੀ ਜ਼ੋਰ ਪਾ ਦੇ, ਉਹਨਾਂ ਨੂੰ ਨਸ਼ਾ ਬੰਦ ਕਰਾਇਆ ਜਾਵੇ। ਸਾਰਿਆਂ 'ਚ ਪਿਆਰ ਵੀ ਜੈ ਵਾਲਮੀਕੀ ਜੀ।
ਮੈਂ ਸਰਵਨ ਸਿੰਘ ਮੱਟੂ, ਪਿੰਡ ਮੂਦਲ, ਵਾਲਮੀਕ ਸਮਾਜ ਵੱਲੋਂ ਪੰਜਾਬ ਦੇ ਚੇਅਰਮੈਨ ਨੂੰ ਅੱਜ ਅਸੀਂ ਜੋ ਸੁਲਤਾਨਵਿੰਡ ਆਏ ਹਾਂ, ਅਸੀਂ ਮਨੀ ਨੂੰ ਅਹੁਦਾ ਦੇ ਕੇ ਚੱਲੇ ਹਾਂ ਕਿ ਜੋਕਰ ਅੱਜ ਸਮਾਂ ਬਹੁਤ ਮਾੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਤੇ ਅਸੀਂ ਭਰਾ ਮਨੀ ਨਾਲ ਗੱਲ ਹੋਈ ਆ ਕਿ ਜ਼ਿੰਮੇਵਾਰੀ ਆਪਣੀ ਚੰਗੀ ਨਿਭਾਓ ਤੇ ਨਸ਼ੇ ਨੂੰ ਮੁਕਤ ਕੀਤਾ ਜਾਵੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਸ ਵੀਰ ਨੂੰ ਜਿਹੜਾ ਅਸੀਂ ਅਹੁਦਾ ਦੇ ਕੇ ਜਾ ਰਹੇ, ਅਸੀਂ ਉਮੀਦ ਕਰਦੇ ਹਾਂ ਕਿ ਇਹ ਇਮਾਨਦਾਰੀ ਨਾਲ ਨਿਭਾਏਗਾ। ਤੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਚੱਲ ਰਿਹਾ, ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਜਿਵੇਂ ਸਾਡੇ ਬਾਬਾ ਜੀ ਨੇ ਦੱਸਿਆ ਕਿ ਇਹ ਸਾਡਾ ਪੰਜਾਬ ਸੋਨੇ ਦੀ ਚਿੜੀ ਹੈ ਤੇ ਅਸੀਂ ਇਹਨੂੰ ਸੋਨੇ ਦੀ ਚਿੜੀ ਹੀ ਬਣਾ ਕੇ ਰੱਖਾਂਗੇ। ਤੇ ਇਹ ਸਾਡੇ ਨਾਲ ਵੀਰ ਇਮਾਨਦਾਰੀ ਨਾਲ ਨਸ਼ਿਆਂ ਦੇ ਬਰਖਲਾਫ ਖੜੇਗਾ। ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ। ਸੀਐਮ ਨੂੰ ਅਸੀਂ ਚਾਹੁੰਦੇ ਹਾਂ ਕਿ ਜੜ੍ਹ ਵਿੱਚੋਂ ਖਤਮ ਕੀਤਾ ਜਾਵੇ, ਅਗਲੀ ਪੀੜ੍ਹੀ ਵਿੱਚ ਨੌਜਵਾਨ ਬਚ ਸਕਣ। ਹਾਂਜੀ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਸਾਡੇ ਨਾਲ ਪੰਜਾਬ ਪੁਲਿਸ ਸਰਕਾਰ ਸਾਡੇ ਨਾਲ ਖੜੀ ਆ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ।